ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ। ਸੱਤਰ ਅਨੇਕ ਚਲਾਵਤ ਘਾਵ। ਤਉ ਤਨ ਏਕ ਨ ਲਾਗਨ ਪਾਵੈ। ਰਾਖਤ ਹੈ ਆਪਣੋ ਕਰ ਦੈ ਕਰ, ਪਾਪ ਸਮੂਹ ਨ ਭੇਟਨ ਪਾਵੈ। ਔਰ ਕੀ ਬਾਤ ਕਹਾਂ ਕਹਿ ਤੋ ਸੋ, ਸੋ ਪੇਟ ਹੀ ਕੇ ਪਟ ਵਿੱਚ ਬਚਾਵੈ। ਸੋ ਕਹੁ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾ। ਠਾਕੁਰ ਸਿਉ ਜਾ ਕੀ ਬਨ ਆਈ, ਭੋਜਨ ਪੂਰਨ ਰਹੇ ਅਗਾਈ। ਠਾਕੁਰ ਸਿਉ ਜਾ ਕੀ ਬਨ ਆਈ, ਭੋਜਨ ਪੂਰਨ ਰਹੇ ਅਗਾਈ। ਕਛੂ ਨਾ ਥੋਰਾ ਹਰ ਭਗਤਨ ਕਉ, ਖਾਤ ਖਰਚਤ ਬਿਲਸ਼ਤ ਦੇਵਨ ਕਉ। ਰਹਾਉ। ਜਾ ਕਾ ਧਨੀ ਅਗਮ ਗੁਸਾਈ, ਮਾਨੁਖ ਕੀ ਕਹੋ ਕੇਤ ਚਲਾਈ। ਜਾ ਕੀ ਸੇਵਾ ਦਸ ਅਸ਼ਟ ਸਿਧਾਈ, ਪਲਕ ਦਿਸ਼ਟ ਤਾਂ ਕੀ ਲਾਗੋ ਪਾਈ। ਜਾ ਕਉ ਦਇਆ ਕਰੋ ਮੇਰੇ ਸੁਆਮੀ, ਕਹੋ ਨਾਨਕ ਨਾਹੀ ਤਿਨ ਕਾਮੀ। ਜਾ ਕਉ ਦਇਆ ਕਰੋ ਮੇਰੇ ਸੁਆਮੀ, ਕਹੋ ਨਾਨਕ ਨਾਹੀ ਤਿਨ ਕਾਮੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰਿਆਈ ਗੱਦੀ ਤੇ ਵਿਰਾਜਮਾਨ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ, ਆਪ ਸਾਰੇ ਗੁਰੂ ਕੇ ਪਿਆਰੇ ਬਾਣੀ ਗੁਰੂ ਗੁਰੂ ਹੈ ਬਾਣੀ ਦੇ ਸਿਧਾਂਤ ਨੂੰ ਪ੍ਰਣਾਏ ਹੋਏ ਹੋ। ਬੜੀ ਸ਼ਰਧਾ ਭਾਵਨਾ ਦੇ ਨਾਲ ਆਪ ਜੀ ਨੇ ਗੁਰੂ ਸਵਾਰੇ ਕੀਰਤਨੀਆਂ ਦੀ ਰਸਨਾ ਤੋਂ ਇਲਾਹੀ ਅੰਮ੍ਰਿਤਮਈ ਗੁਰਬਾਣੀ ਦਾ ਕੀਰਤਨ ਸਰਵਣ ਕੀਤਾ। ਆਓ ਹੁਣ ਸਤਿਗੁਰਾਂ ਦੇ ਪਵਿੱਤਰ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਨਾਲ ਜੁੜੀਏ। ਤਿੰਨ ਸੌ ਨੱਬੇ ਅੰਗ ਦੇ ਉੱਤੇ ਅੱਜ ਦਾ ਸਾਡਾ ਸ਼ਬਦ ਹੈ ਆਸਾ ਮਹੱਲਾ ਪੰਜਵਾ। ਠਾਕੁਰ ਸਿਉ ਜਾਂ ਕੀ ਬਨ ਆਈ। ਆਸਾ ਰਾਗ ਹੈ, ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਰਸਨਾ ਤੋਂ ਉਚਾਰਨ ਹੋਇਆ ਸ਼ਬਦ ਹੈ। ਇਸ ਸ਼ਬਦ ਵਿੱਚ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਅਕਾਲ ਪੁਰਖ ਵਾਹਿਗੁਰੂ ਦੇ ਭਗਤ ਜੋ ਹੁੰਦੇ ਐ, ਉਹਨਾਂ ਦੇ ਬਾਰੇ ਦੱਸਦੇ ਹਨ ਕਿ ਜਿਨ੍ਹਾਂ ਗੁਰਮੁਖਾਂ ਦੀ ਪਰਮਾਤਮਾ ਵਾਹਿਗੁਰੂ ਦੇ ਨਾਲ ਸਾਂਝ ਬਣ ਆਵੇ, ਉਹਨਾਂ ਦੀ ਫਿਰ ਉਹ ਵਾਹਿਗੁਰੂ ਕਿਵੇਂ ਹਰ ਪੱਖ ਤੋਂ ਸਹਾਇਤਾ ਕਰਦਾ ਹੈ। ਠਾਕੁਰ ਸਿਉ ਜਾਂ ਕੀ ਬਨ ਆਈ। ਠਾਕੁਰ ਜਾਣੀ ਵਾਹਿਗੁਰੂ ਪਰਮਾਤਮਾ, ਉਹਦੇ ਬੜੇ ਨਾਮ ਹੈ, ਹੈ ਇੱਕੋ ਹੀ ਭਾਵੇਂ ਪਰ ਵੱਖੋ ਵੱਖਰੇ ਥਾਵਾਂ ਤੇ ਧਰਮਾਂ ਦੇ ਲੋਕ ਸੱਭਿਆਚਾਰਕ ਤਰੀਕਿਆਂ ਦੇ ਨਾਲ ਭਾਸ਼ਾਈ ਤੌਰ ਤੇ ਉਹਦੇ ਕਿਰਤਮ ਨਾਮ ਆਪੋ ਆਪਣੇ ਤਰੀਕੇ ਲੈਂਦੇ ਆ। ਉਸ ਠਾਕੁਰ ਨੂੰ, ਵਾਹਿਗੁਰੂ ਨੂੰ, ਰੱਬ ਨੂੰ, ਪਰਮਾਤਮਾ ਨੂੰ ਕਹਿੰਦੇ ਜਿਸ ਗੁਰਮੁਖ ਦੀ ਉਸ ਨਾਲ ਬਣ ਆਈ, ਠਾਕੁਰ ਸਿਉ ਜਾ ਕੀ ਬਨ ਆਈ। ਫਿਰ ਜੀ ਅੱਗੇ ਕਹਿੰਦੇ, ਅੱਗੇ ਇਹ ਹੈ ਕਿ ਭੋਜਨ ਪੂਰਨ ਰਹੇ ਅਘਾਈ। ਉਹ ਗੁਰਮੁਖਾਂ ਦੇ ਕੋਲ ਭੋਜਨ ਦੀ ਕੋਈ ਕਮੀ ਨਹੀਂ ਰਹਿੰਦੀ, ਉਹ ਰੱਜੇ ਰਹਿੰਦੇ ਆ।
ਜਣੀ ਅਸਲ ਰੂਪ ਦੇ ਵਿੱਚ ਅਖੰਡ ਕੀਰਤਨ ਤਿਨ ਭੋਜਨ ਚੂਰਾ। ਨਾਮ ਜਪਣ ਵਾਲੇ ਬਾਹਰੀ ਭੋਜਨ ਦੀ ਤੇ ਬਹੁਤੀ ਫਿਕਰ ਨਹੀਂ ਕਰਦੇ, ਉੱਥੇ ਤਾਂ ਕਈ ਵਾਰ ਭੁੱਖ ਵੀ ਝੱਲਣੀ ਪੈਂਦੀ ਹੈ, ਪਰਮਾਤਮਾ ਨਾਲ ਬਣ ਆਵੇ। ਇਹਨਾਂ ਇੱਥੇ ਤੱਕ ਪਹੁੰਚਣ ਵਾਸਤੇ ਹੀ ਉਹਨੂੰ ਦੁੱਖ ਭੁੱਖ ਸਹਾਰਨੇ ਪੈਂਦੇ, ਇਹਨਾਂ ਦੇ ਉੱਤੋਂ ਦੀ ਬਿਰਤੀ ਕਰਨੀ ਪੈਂਦੀ, ਫੇਰ ਬਣਦੀ ਹੈ। ਜੇ ਕੋਈ ਇਕੱਲਾ ਇਸ ਪੰਕਤੀ ਦੇ ਅਰਥ ਨੂੰ ਬਾਹਰੀ ਰੋਟੀਆਂ ਨਾਲੇ ਲਾਵੇ ਵੀ ਉਹਦੇ ਕੋਲ ਰੋਟੀਆਂ ਨਹੀਂ ਮੁੱਕਦੀਆਂ, ਤਾਂ ਇਹ ਇਕੱਲਾ ਅਰਥ ਗਲਤ ਹੋ ਜਾਏਗਾ। ਕਿਉਂਕਿ ਸ਼ੇਖ ਫਰੀਦ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਉਂਦੀ ਹੈ। ਸ਼ੇਖ ਜੀ ਨੇ ਜਦੋਂ ਭਗਤੀ ਕੀਤੀ, ਭਜਨ ਕੀਤਾ ਪਰਮਾਤਮਾ ਵਾਹਿਗੁਰੂ ਜੀ ਦੇ ਨਾਲ ਬਣ ਆਵੇ ਇਸ ਲਈ, ਤਾਂ ਉਸ ਵਕਤ ਜਿਵੇਂ ਦੀ ਉਹਨਾਂ ਨੂੰ ਸਿੱਖਿਆ ਮਿਲੀ ਸੀ, ਉਹ ਸਿੱਖਿਆ ਅਨੁਸਾਰ ਉਹ ਕਈ ਥਾਈਂ ਗਏ, ਭੁੱਖ ਸਹਾਰੀ, ਭੁੱਖੇ ਰਹਿ ਕੇ ਭਗਤੀ ਕੀਤੀ। ਤੇ ਜਦੋਂ ਜ਼ਿਆਦਾ ਭੁੱਖ ਤੰਗ ਕਰਦੀ, ਢਿੱਡ ਦੇ ਨਾਲ ਇੱਕ ਲੱਕੜ ਦੀ ਰੋਟੀ ਬੰਨ੍ਹ ਲਿਆ ਕਰਦੇ। ਅੱਜ ਵੀ ਉਹਨਾਂ ਦੇ ਪਵਿੱਤਰ ਸਥਾਨ ਪਾਕਪਟਨ ਜੇ ਕਦੇ ਮੌਕਾ ਮਿਲੇ ਜਾਣ ਦਾ, ਉੱਥੇ ਉਹ ਲੱਕੜ ਦੀ ਨਿਸ਼ਾਨੀ ਵਜੋਂ ਰੋਟੀ ਗੋਲ ਜਿਹੀ ਸਾਂਭੀ ਪਈ ਆ, ਆਟੇ ਦੀ ਬਣਾਈ, ਉਹਦੀ ਬਣੀ ਹੋਈ ਲੱਕੜ ਦੀ। ਇਹਦਾ ਮੈਨੂੰ ਇਸ ਲਈ ਪਤਾ, ਇੱਕ ਪੁਸਤਕ ਲਿਖੀ ਗਈ ਭਗਤ ਦਰਸ਼ਨ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਹੈੱਡ ਗ੍ਰੰਥੀ ਰਹੇ ਮਾਣਯੋਗ ਸਿੰਘ ਸਾਹਿਬ ਗਿਆਨੀ ਪ੍ਰਤਾਪ ਸਿੰਘ ਜੀ, ਉਹਨਾਂ ਵੱਲੋਂ ਇਹ ਪੁਸਤਕ ਲਿਖੀ ਗਈ ਭਗਤ ਦਰਸ਼ਨ। ਉਹਨਾਂ ਦੀਆਂ ਜਿਹੜੀਆਂ ਵੀ ਪੁਸਤਕਾਂ ਨੇ ਬਹੁਤ ਕਮਾਲ ਦੀਆਂ ਨੇ। ਜੇ ਕਿਸੇ ਨੇ ਸਿੱਖ ਧਰਮ ਦੇ ਬਾਰੇ ਜਾਣਕਾਰੀ ਲੈਣੀ ਹੋਵੇ, ਉਹਨਾਂ ਵੱਲੋਂ ਲਿਖੀ ਹੋਈ ਸਿੱਖ ਫਿਲਾਸਫੀ ਪੜ੍ਹਨੀ ਚਾਹੀਦੀ ਹੈ। ਬਾਅਦ ਵਿੱਚ ਗਿਆਨੀ ਹਰਬੰਸ ਸਿੰਘ ਹੋਣਾਂ ਨੇ, ਪ੍ਰੋਫੈਸਰ ਸਾਹਿਬ ਸਿੰਘ ਹੋਣਾਂ, ਹੋਰ ਵਿਦਵਾਨਾਂ ਨੇ ਵੀ ਲਿਖੀ, ਬੜੂ ਸਾਹਿਬ ਵਾਲੇ ਸੰਤ ਇਕਬਾਲ ਸਿੰਘ ਹੋਣਾਂ ਨੇ ਵੀ ਲਿਖੀ ਸਿੱਖ ਫਿਲਾਸਫੀ, ਡਾਕਟਰ ਸਰੂਪ ਸਿੰਘ ਅਲੱਗ ਤੋਂ ਕਾਫੀ ਕੁਛ ਮਿਲ ਜਾਂਦਾ, ਪਰ ਬਹੁਤ ਜਿਹਨੂੰ ਪੜ੍ਹ ਕੇ ਮੈਂ ਤੇ ਬਹੁਤ ਪ੍ਰਭਾਵਿਤ ਹੋਇਆ ਸੀ, ਗਿਆਨੀ ਪ੍ਰਤਾਪ ਸਿੰਘ ਹੋਣਾਂ ਦੀ ਲਿਖੀ ਹੋਈ ਸਿੱਖ ਫਿਲਾਸਫੀ ਬਹੁਤ ਕਮਾਲ ਦੀ ਹੈ। ਹੋਰ ਵੀ ਵਿਦਵਾਨਾਂ ਨੇ ਲਿਖੀ, ਜਿਵੇਂ ਗਿਆਨੀ ਸ਼ੇਰ ਸਿੰਘ ਵਰਗੇ ਪੁਰਾਣੇ ਗਿਆਨੀਆਂ ਚੋਂ, ਔਰ ਪ੍ਰੋਫੈਸਰ ਗੰਗਾ ਸਿੰਘ ਵਰਗਿਆਂ ਨੇ ਵੀ ਲਿਖੀਆਂ, ਪਰ ਉਹ ਸਮਝ ਨਹੀਂ ਛੇਤੀ ਪੈਂਦੀ ਹੈ ਬੰਦੇ ਨੂੰ।
ਉਹ ਐਡੇ ਵੱਡੇ ਮਹਾਨ ਵਿਦਵਾਨ, ਉਹਨਾਂ ਨੇ ਫਿਰ ਇਹ ਲਿਖੀ ਰੋਟੀ ਕਾਠ ਕੀ ਵਾਲੀ, ਜਦੋਂ ਸ਼ੇਖ ਫਰੀਦ ਜੀ ਦਾ ਜੀਵਨ ਲਿਖ ਰਹੇ ਸੀ ਭਗਤ ਦਰਸ਼ਨ ਵਿੱਚ, ਉਹ ਕਹਿੰਦੇ ਮੈਂ ਉਹ ਜਾ ਕੇ ਦੇਖਿਆ ਉੱਥੇ ਸਥਾਨ ਤੇ, ਕਹਿੰਦੇ ਹੁਣ ਵੀ ਸਾਂਭ ਕੇ ਰੱਖੀ ਹੋਈ ਆ ਉਹ। ਉਹ ਲਿਖਦੇ ਆ, ਫਰੀਦਾ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ। ਥੋੜ੍ਹਾ ਪਾਠ ਦਾ ਵੀ ਸ਼ੋਧ ਕਰ ਲਿਆ ਕਰੋ, ਸਮਝ ਜਾਓ। ਲਾਵਣ ਸ਼ਬਦ ਹੈ, ਲਾਵਣ ਨਹੀਂ ਹੈ। ਕਈ ਬੰਦੇ ਇਹਨੂੰ ਪੜ੍ਹਦੇ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ, ਲਾਵਣ ਦਾ ਅਰਥ ਉਹ ਸਮਝਦੇ ਵੀ ਲਾਉਣਾ, ਉਤਾਰਨਾ, ਪਰ ਗਲਤ ਅਰਥ ਹੈ। ਲਾਵਣ ਦਾ ਅਰਥ ਹੈ ਲਾ ਕੇ ਰੋਟੀ ਨਾਲ ਖਾਣ ਵਾਲੀ, ਜਿਹਨੂੰ ਤੁਸੀਂ ਦਾਲ, ਸਬਜ਼ੀ, ਚਟਨੀ, ਕੁਛ ਹੋਰ ਜੋ ਵੀ ਰੋਟੀ ਨਾਲ ਲਾ ਕੇ ਖਾਂਦੇ। ਸ਼ੇਖ ਫਰੀਦ ਜੀ ਕਹਿੰਦੇ ਮੈਂ ਰੋਟੀ ਕਾਠ ਦੀ ਰੱਖੀ ਤੇ ਲਾਵਣ ਜਾਣੀ ਨਾਲ ਲਾਉਣ ਨੂੰ ਭੁੱਖ ਰੱਖੀ। ਕਾਠ ਦੀ ਰੋਟੀ ਤੋਂ ਭਾਵ ਉਹਨਾਂ ਨੇ ਆਪਣੀ ਬਾਣੀ 'ਚ ਦਿੱਤਾ, ਫਰੀਦਾ ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਔਰ ਨਾਲੇ ਵੀ ਆਖਿਆ ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਜਿਹੜੇ ਇਕੱਲੇ ਚੋਪੜੀਆਂ ਰੋਟੀਆਂ ਦੇ ਚਾਅ ਵਿੱਚ ਰਹੇ ਉਹ ਦੁੱਖ ਝੱਲਣਗੇ। ਜਿਹੜੇ ਬੰਦਿਆਂ ਨੂੰ ਚੋਪੜੀਆਂ ਰੋਟੀਆਂ ਦਾ ਚਸਕਾ ਹੀ ਰਿਹਾ, ਉਹ ਬੰਦੇ ਕਿਤੇ ਬਹੁਤ ਉੱਪਰ ਨਹੀਂ ਪਹੁੰਚ ਪਾਉਂਦੇ, ਜ਼ਿੰਦਗੀ 'ਚ ਖੁਸ਼ ਨਹੀਂ ਹੋ ਪਾਉਣਗੇ। ਜਿਨ੍ਹਾਂ ਮਨੁੱਖਾਂ ਨੇ ਕਿਸੇ ਵੀ ਫੀਲਡ ਵਿੱਚ ਅੰਤ ਨੂੰ ਛੋਹਿਆ, ਉਹ ਮਨੁੱਖਾਂ ਦੀ ਜ਼ਿੰਦਗੀ ਵਿੱਚ ਇਹ ਸਮਾਂ ਜ਼ਰੂਰ ਆਇਆ ਕਿਤੇ ਨਾ ਕਿਤੇ ਉਹਨਾਂ ਨੂੰ ਤੰਗੀ ਤੁਰਸ਼ੀ ਦਾ ਸਾਹਮਣਾ ਕਰਨਾ ਹੀ ਪਿਆ। ਘਰੋਂ ਭਾਵੇਂ ਕਿੰਨੇ ਹੀ ਹੋਣ, ਉਹ ਜ਼ਿੰਦਗੀ ਦਾ ਤਜਰਬਾ ਨਹੀਂ ਆਉਂਦਾ ਜਿਤਨਾ ਸਮਾਂ ਉਹ ਬੰਦੇ ਕਮੀਆਂ ਦੇ ਵਿੱਚ ਦੀ, ਦੁਸ਼ਵਾਰੀਆਂ ਦੇ ਵਿੱਚ ਦੀ ਨਹੀਂ ਲੰਘਦੇ, ਤੇ ਉਹ ਇੱਕ ਬੰਦੇ ਦਾ ਤਜਰਬਾ ਹੀ ਹੁੰਦਾ। ਉਹਦੇ ਬਿਨਾਂ ਜਿਵੇਂ ਕਸਵੱਟੀ ਲਾਏ ਬਿਨਾਂ ਸੋਨੇ ਦੀ ਪਰਖ ਨਹੀਂ ਹੁੰਦੀ, ਇਉਂ ਦੁੱਖ ਤਕਲੀਫਾਂ ਸਹੇ ਤੋਂ ਬਿਨਾਂ ਮਨੁੱਖ ਪੂਰਨਤਾ ਨੂੰ ਨਹੀਂ ਛੂੰਹਦਾ। ਇਉਂ ਹੀ ਭਗਤੀ ਸਿਮਰਨ ਵਾਲਿਆਂ ਦੀ ਇਹ ਤੇ ਪਹਿਲੀਆਂ ਹੀ ਚੀਜ਼ਾਂ ਆ ਜਾਂਦੀਆਂ ਨੇ ਵੀ ਬੰਦੇ ਨੂੰ ਦੁੱਖਾਂ ਵਿੱਚ ਦੀ ਲੰਘਣਾ ਪੈਂਦਾ, ਭੁੱਖਾਂ ਵਿੱਚ ਦੀ ਵੀ ਲੰਘਣਾ ਪੈਂਦਾ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਕਿਸੇ ਚੀਜ਼ ਦੀ ਕਮੀ ਥੋੜ੍ਹਾ ਸੀ। ਜਦੋਂ ਘਰੋਂ ਤੁਰੇ ਨੇ, ਭਾਈ ਗੁਰਦਾਸ ਜੀ ਨੇ ਲਿਖਿਆ ਵੀ ਘਰੋਂ ਤੁਰਨ ਲੱਗਿਆਂ ਏਮਨਾਬਾਦ ਜਾਣ ਤੋਂ ਪਹਿਲਾਂ, ਜਦੋਂ ਹਜੇ ਆਪ ਸੁਲਤਾਨਪੁਰ ਲੋਧੀ ਸਨ ਜਾਂ ਨਨਕਾਣਾ ਸਾਹਿਬ ਸਨ, ਆਪ ਨੇ ਉਦੋਂ ਹੀ ਆਪਣੀ ਪ੍ਰੈਕਟਿਸ ਸ਼ੁਰੂ ਕਰ ਦਿੱਤੀ ਸੀ।
ਜਦੋਂ ਆਪਾਂ ਪੜ੍ਹਦੇ ਗੁਰੂ ਨਾਨਕ ਸਾਹਿਬ ਜੀ ਦਾ ਉਦਾਸੀ ਦਰਪਣ ਪੜ੍ਹੋ, ਗਿਆਨੀ ਗੁਰਬਖਸ਼ ਸਿੰਘ ਹੋਣਾਂ ਦਾ ਲਿਖਿਆ, ਉਹਦੇ 'ਚ ਲਿਖਦੇ ਆ, ਇਸ ਗੱਲ ਨੂੰ ਕਲੀਅਰ ਕਰਦੇ ਆ। ਉਹ ਕਹਿੰਦੇ ਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਜਦੋਂ ਆਪਾਂ ਪੜ੍ਹਦੇ ਹਾਂ ਕਿ ਪਹਿਲੋਂ ਬਾਬੇ ਪਾਇਆ ਬਖਸ਼ਦਰ, ਪਿੱਛੋਂ ਦੇ ਫਿਰ ਘਾਲ ਕਮਾਈ। ਪਹਿਲਾਂ ਸੁਲਤਾਨਪੁਰ ਲੋਧੀ ਬੇਈ ਨਦੀ ਵਿੱਚ ਆਪ ਚੁੱਭੀ ਮਾਰਦੇ ਆ, ਤਿੰਨ ਦਿਨ ਬੇਈ ਨਦੀ ਦੇ ਵਿੱਚੋਂ ਆਪ ਅਲੋਪ ਹੋ ਕੇ ਸੱਚਖੰਡ ਚਲੇ ਜਾਂਦੇ ਹਨ, ਪੁਰਾਤਨ ਜਨਮ ਸਾਖੀ। ਤੀਜੇ ਦਿਨ ਜਦੋਂ ਆਪ ਥੋੜ੍ਹੀ ਦੂਰ ਜਾ ਕੇ ਬੇਈ ਦੇ ਵਿੱਚ ਹੀ ਕਾਲੀ ਬੇਈ ਨਦੀ ਵਿੱਚ ਨਿਕਲਦੇ ਹਨ। ਜੇ ਕਦੇ ਜਾਓ ਸੁਲਤਾਨਪੁਰ ਲੋਧੀ ਤੇ ਤੁਹਾਨੂੰ ਸਾਰੀ ਗੱਲ ਸਮਝ ਲੱਗ ਜਾਏ, ਦਰਸ਼ਨ ਕਰੋ। ਤੇ ਉੱਥੋਂ ਨਿਕਲ ਕੇ ਪਰਮਾਤਮਾ ਦੇ ਨਾਮ ਦਾ ਹੋਕਾ ਦਿੰਦੇ ਆ, ਪਰਮਾਤਮਾ ਦੇ ਦਰ ਤੇ ਪਹੁੰਚਦੇ। ਪਹਿਲੋਂ ਬਾਬੇ ਪਾਇਆ ਬਖਸ਼ ਦਰ, ਹੁਣ ਬਖਸ਼ਿਸ਼ ਦਾ ਦਰ ਪਾ ਲਿਆ, ਪਰਮਾਤਮਾ ਨੂੰ ਪਾ ਲਿਆ। ਭਾਈ ਗੁਰਦਾਸ ਜੀ ਇੱਕ ਗੱਲ ਐਸੀ ਕਰਦੇ ਆ ਜਿਹੜੀ ਗੱਲ ਆਮ ਸਮਝ ਨਹੀਂ ਪੈਂਦੀ ਦਿਮਾਗੀ ਤੌਰ ਤੇ। ਫੇਰ ਕਹਿੰਦੇ ਪਿੱਛੋਂ ਦੇ ਫਿਰ ਘਾਲ ਕਮਾਈ, ਪਿੱਛੋਂ ਘਾਲਣਾ ਕੀਤੀ ਬਾਬਾ ਜੀ ਨੇ। ਕਿਵੇਂ ਕੀਤੀ? ਅੱਕ ਰੇਤ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ। ਜੇ ਤੁਸੀਂ ਪਾਕਿਸਤਾਨ ਕਦੇ ਜਾਓ, ਜ਼ਿੰਦਗੀ 'ਚ ਮੌਕਾ ਮਿਲੇ ਜਾਣਾ ਚਾਹੀਦਾ। ਸਾਡੇ ਗੁਰਸਥਾਨ ਨੇ, ਇਸ ਲਈ ਜਾਣਾ ਚਾਹੀਦਾ, ਨਹੀਂ ਤੇ ਉਂਝ ਉੱਥੇ ਆਪਣਾ ਕੋਈ ਬਹੁਤਾ ਕੰਮ ਵੀ ਨਹੀਂ ਹੁੰਦਾ। ਜਦੋਂ ਉੱਥੇ ਤੁਸੀਂ ਜਾਓਗੇ ਤੇ ਇੱਕ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ, ਰੋੜੀ ਸਾਹਿਬ ਉਹਦਾ ਨਾਮ ਹੈ। ਪਾਕਿਸਤਾਨ ਵਿੱਚ ਹੋਰ ਵੀ ਬਹੁਤ ਗੁਰੂ ਘਰ ਬਣੇ ਹੋਏ ਆ, ਗੁਰਦੁਆਰੇ ਬਣੇ ਆ, ਪਰ ਜੋ ਰੋੜੀ ਸਾਹਿਬ ਗੁਰਦੁਆਰੇ ਦੀ ਬਣੀ ਹੋਈ ਹੈ ਨਾ ਇਮਾਰਤ, ਜਾਂ ਉਹਦੀ ਡਿਊਟੀ ਬਣੀ ਹੋਈ ਹੈ, ਬਹੁਤ ਕਮਾਲ ਦੀ ਬਣੀ ਹੋਈ ਹੈ।